SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਅੱਜ ਕੱਲ ਲੋਕਾਂ ਦੇ ਵਿੱਚ ਸਬਰ ਅਤੇ ਪਿਆਰ ਨਾਮ ਦੀ ਚੀਜ਼ ਇਸ ਕਦਰ ਘਟ ਗਈ ਹੈ ਕਿ ਮਾਮੂਲੀ ਜਿਹੀ ਤਕਰਾਰ ਤੇ ਉਹਨਾਂ ਦੀ ਲੜਾਈ ਇੰਨੀ ਵੱਧ ਜਾਂਦੀ ਹੈ ਕਿ ਇਨਸਾਨ ਨੂੰ ਇਸ ਦਾ ਖਮਿਆਜ਼ਾ ਕਈ ਵਾਰ ਆਪਣੀ ਜਾਨ ਦੇ ਕੇ ਚੁਕਾਉਣਾ ਪੈਂਦਾ ਹੈ। ਅੱਜ ਕੱਲ ਆਸ-ਪਾਸ ਰਹਿ ਰਹੇ ਲੋਕਾਂ ਦੇ ਵਿੱਚ ਹੀ ਪਿਆਰ ਘਟਦਾ ਜਾ ਰਿਹਾ। ਅਜਿਹਾ ਇੱਕ ਮਾਮਲਾ ਲੁਧਿਆਣਾ ਦੇ ਡਾਬਾ ਸਥਿਤ ਢਿੱਲੋਂ ਨਗਰ ਤੋਂ ਸਾਹਮਣੇ ਆਇਆ, ਜਿੱਥੇ ਗੁਆਂਢ ਦੇ ਵਿੱਚ ਰਹਿੰਦੇ ਇੱਕ ਸ਼ਖਸ ਦਾ ਆਪਣੇ ਗੁਆਂਢੀਆਂ ਦੇ ਨਾਲ ਰੌਲਾ ਚੱਲ ਰਿਹਾ ਹੁੰਦਾ ਅਤੇ ਇਸ ਰੌਲੇ ਨੇ ਜਦੋਂ ਤਕਰਾਰ ਦਾ ਰੂਪ ਲਿਆ ਜਾਂਦਾ ਅਤੇ ਉਸ ਤੋਂ ਬਾਅਦ ਝਗੜਾ ਹੋ ਜਾਂਦਾ ਅਤੇ ਉਸ ਝਗੜੇ ਦੇ ਵਿੱਚ ਇਸ 40 ਸਾਲਾ ਸ਼ਖਸ ਦੀ ਮੌਤ ਹੋ ਜਾਂਦੀ ਹੈ ਅਤੇ ਪਰਿਵਾਰ ਦੇ ਵੱਲੋਂ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾਈ ਜਾਂਦੀ ਹੈ। ਦਰਅਸਲ ਮਾਮਲਾ ਲੁਧਿਆਣਾ ਦੇ ਡਾਬਾ ਸਥਿਤ ਢਿੱਲੋਂ ਨਗਰ ਇਲਾਕੇ ਦਾ ਹੈ, ਜਿੱਥੇ ਇੱਕ ਸ਼ਖਸ ਦਾ ਆਪਣੇ ਗੁਆਂਢੀਆਂ ਦੇ ਵੱਲੋਂ ਹੀ ਕੁੱਟ-ਕੁੱਟ ਕੇ ਪਹਿਲਾਂ ਤਾਂ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ ਜਾਂਦਾ ਹੈ ਅਤੇ ਬਾਅਦ ਵਿੱਚ ਜਦੋਂ ਉਸ ਪੀੜਤ ਪਰਿਵਾਰ ਦੇ ਵੱਲੋਂ ਉਸ ਗੰਭੀਰ ਸੁਖਵਿੰਦਰ ਸਿੰਘ ਬਬਲੂ, ਜੋ ਕਿ 40 ਸਾਲਾਂ ਦਾ ਦੱਸਿਆ ਜਾ ਰਿਹਾ ਹੈ, ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ, ਪਰ ਉੱਥੇ ਜਾ ਕੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਉੱਥੇ ਹੀ ਜਾਣਕਾਰੀ ਦਿੰਦੇ ਹੋਏ ਮਲਕੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਮੁਹੱਲੇ ਦੇ ਵਿੱਚ ਸੁਖਵਿੰਦਰ ਰਹਿੰਦਾ ਹੈ, ਜੋ ਕਿ ਟੈਂਪੂ ਚਲਾਉਣ ਦਾ ਕੰਮ ਕਰਦਾ ਹੈ ਅਤੇ ਉਸ ਦਾ ਆਪਣੇ ਗੁਆਂਢੀਆਂ ਦੇ ਨਾਲ ਕਾਫੀ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ ਅਤੇ 2 ਦਿਨ ਪਹਿਲਾਂ ਹੀ ਉਹਨਾਂ ਦਾ ਝਗੜਾ ਹੋ ਕੇ ਹਟਦਾ ਅਤੇ ਵੀਰਵਾਰ ਦੀ ਰਾਤ ਫਿਰ 10 ਵਜੇ ਦੇ ਕਰੀਬ ਉਹਨਾਂ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਹੈ ਅਤੇ ਮਲਕੀਤ ਸਿੰਘ ਉਹਨਾਂ ਨੂੰ ਛੁਡਵਾਉਣ ਗਿਆ ਸੀ। ਉਹਨਾਂ ਦਾ ਆਰੋਪ ਹੈ ਕਿ ਗੁਆਂਢੀਆਂ ਦੇ ਵੱਲੋਂ ਉਸ ਦੇ ਸਿਰ ਦੇ ਵਿੱਚ ਡੰਡੇ ਮਾਰਨੇ ਸ਼ੁਰੂ ਕਰ ਦਿੱਤੇ ਗਏ, ਜਿਸ ਤੋਂ ਬਾਅਦ ਸੁਖਵਿੰਦਰ ਸਿੰਘ ਬਬਲੂ ਜ਼ਮੀਨ ਤੇ ਡਿੱਗ ਜਾਂਦਾ ਅਤੇ ਉਸ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਜਾਇਆ ਜਾਂਦਾ ਅਤੇ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਨਾਮ ਹੈ ਤੁਹਾਡਾ?
ਕਿਹੜਾ ਇਲਾਕਾ ਵਾ?
ਮੈਂ ਇੱਥੋਂ ਦਾ ਰਹਿਣ ਵਾਲਾ, ਨਾਲ ਮੇਰਾ ਮਕਾਨ ਢਿੱਲੋਂ ਨਗਰ, ਗਲੀ ਨੰਬਰ 8-9 ਪੈਂਦੀ ਹੈ।
ਗਲੀ ਨੰਬਰ 8। ਅੱਛਾ ਜੀ, ਤੇ ਹੋਇਆ ਕੀ ਸੀਗਾ ਜੀ?
ਠੀਕ ਹੈ, ਕੀ ਹੋਇਆ ਇੱਥੇ ਅੱਜ, ਵਾਕਿਆ ਕੀ ਹੋਇਆ?
ਬਸ ਆਹ ਹਾਸਾ ਮਜ਼ਾਕ ਸੀ ਕਿਸੇ ਗਲੀ ਦੇ ਵਿੱਚ।
ਜੀ।
ਮਲਕੀਤ ਸਿੰਘ ਤੇ ਮੁੰਡਾ ਸੁਖਵਿੰਦਰ ਸਿੰਘ ਬਬਲੂ ਇੱਥੇ ਖੜੇ ਸੀ ਤੇ ਸਾਂਢ ਲੰਘ ਰਿਹਾ ਸੀਗਾ।
ਅੱਛਾ ਜੀ। ਅੱਛਾ ਜੀ।
ਪਰਸੋਂ ਦੀ ਗੱਲ ਹੈ।
ਅੱਛਾ ਜੀ।
ਤੇ ਉਹ ਨਾਲ ਲੱਗ ਇੱਥੋਂ ਕਿਰਾਏਦਾਰ ਮੁੰਡਾ ਰਹਿੰਦਾ, ਉਹ ਕਹਿੰਦਾ ਵੀ ਅੰਕਲ ਅੱਗੋਂ ਦੀ ਨਾ ਲੰਘੋ ਇਹਦੇ, ਵੀ ਇਹ ਮਾਰੇਗਾ। ਉਹ ਕਹਿੰਦਾ ਵੀ ਮੈਂ ਕਿਹੜਾ ਨਸ਼ੇੜੀ ਆ ਵੀ ਯਾਰ ਮੈਨੂੰ ਮਾਰੂਗਾ।
ਅੱਛਾ ਜੀ।
ਬਸ ਇਸੇ ਗੱਲ ਦੇ ਉੱਤੇ ਹੀ ਇਹਨਾਂ ਨੇ ਆਂਦਾ ਵੀ ਜੇ ਤੂੰ ਨਹੀਂ ਨਸ਼ੇੜੀ ਤਾਂ ਅਸੀਂ ਨਸ਼ੇੜੀ ਆ।
ਅੱਛਾ ਜੀ। ਅੱਛਾ ਜੀ।
ਬਸ ਇਹ ਨਹੀਂ, ਪਰਸੋਂ ਦੀ ਗੱਲ ਹੈ।
ਅੱਛਾ ਜੀ, ਤੇ ਪਰਸੋਂ ਦੀ ਗੱਲ ਹੈ ਤੇ
ਅੱਜ ਇਹ
ਅੱਜ ਫੇਰ ਮਤਲਬ ਇਹਨਾਂ ਦਾ ਹਾਸੇ ਮਜ਼ਾਕ ਦੇ ਵਿੱਚ ਹੀ ਆਪਸ ਵਿੱਚ ਹੱਥੋਂ ਪਾਈ ਹੋ ਗਈ।
ਅੱਜ ਮੌਤ ਹੋ ਗਈ? ਅੱਛਾ ਜੀ, ਮਤਲਬ ਮਰਡਰ ਅੱਜ ਹੋਇਆ?
ਉਹ ਮਰਡਰ ਅੱਜ ਹੋਇਆ।
ਅੱਛਾ ਜੀ, ਕਿਵੇਂ?
ਕਿਵੇਂ ਹੋਇਆ?
ਉਹ ਜਦੋਂ ਇਹ ਦੋਨੋਂ ਜਣੇ ਹੱਥੋਂ ਪਾਈ ਹੋਏ ਨੇ, ਉਹ ਥੱਲੇ ਸੀ, ਇਹ ਮੁੰਡਾ ਉੱਪਰ ਸੀ।
ਕੌਣ? ਨਹੀਂ ਨਹੀਂ, ਹੱਥੋਂ ਪਾਈ ਹੋਣ ਦਾ ਕਾਰਨ ਕੀ ਹੈ?
ਅੱਜ ਕੀ ਕਾਰਨ ਹੋਈ
ਅੱਜ ਕੋਈ ਉਹੀ ਉਸੇ ਪਰਸੋਂ ਵਾਲੀ ਮਤਲਬ ਹਾਸੇ ਮਜ਼ਾਕ ਨੂੰ ਅੱਜ ਫਿਰ ਇਹਨਾਂ ਨੇ ਦੁਬਾਰਾ
ਛੇੜ ਲਿਆ।
ਦੁਹਰਾਤਾ?
ਛੇੜ ਲਿਆ।
ਦੁਬਾਰਾ ਛੇੜ ਲਿਆ।
ਛੇੜ ਲਿਆ, ਉਹੀ ਗੱਲ ਛੇੜ ਕੇ ਬਸ ਉਹ ਕਹਿੰਦਾ ਵੀ ਮਤਲਬ ਤੂੰ ਬਹੁਤਾ ਬਦਮਾਸ਼ ਆ।
ਅੱਛਾ ਜੀ। ਜੀ। ਅੱਛਾ ਜੀ।
ਇਹ ਕਹਿੰਦਾ ਯਾਰ ਜਾ ਚਲੇ ਜਾ, ਬਸ ਹਾਸੇ ਮਜ਼ਾਕ ਦੇ ਵਿੱਚ ਹੀ।
ਅੱਛਾ ਜੀ। ਅੱਛਾ ਜੀ।
ਅੱਗੇ ਵੀ ਕਰਦੇ ਰਹਿੰਦੇ ਸੀ।
ਅੱਛਾ ਜੀ, ਤੇ
ਤੇ ਇਹ ਉਹ ਥੱਲੇ ਡਿੱਗ ਪਿਆ, ਇਹ ਉੱਪਰ ਸੀ।
ਜੀ।
ਤੇ ਇਹਦੀਆਂ ਲੜਕੀਆਂ ਦੋ ਆ, ਇੱਕ 22 ਸਾਲ ਦੀ, ਇੱਕ 20 ਸਾਲ ਦੀ ਆ।
ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਮਗਰਲੇ ਬੰਨੋਂ ਆ ਕੇ ਲੱਕੜ ਦੀਆਂ ਜਿਹੜੀਆਂ ਹੁੰਦੀਆਂ ਨੇ ਉਹ ਕੱਪੜੇ ਧੋਣ ਵਾਲੀਆਂ ਥਾਪੀ, ਉਹ ਇਹਦੇ ਸਿਰ ਵਿੱਚ ਮਾਰੀਆਂ ਮਗਰਲੇ ਪਾਸੇ।
ਥਾਪੀ। ਅੱਛਾ ਜੀ। ਅੱਛਾ ਜੀ, ਦੋਨੋਂ ਕੁੜੀਆਂ ਨੇ ਮਾਰੀ ਜਾਂ ਇੱਕ ਨੇ ਮਾਰਤੀ?
ਦੋਨੋਂ ਕੁੜੀਆਂ ਨੇ।
ਕੀ ਨਾਮ ਨੇ ਜੀ ਉਹਨਾਂ ਦੇ?
ਉਹਨਾਂ ਦੇ ਨਾਮ ਮੈਨੂੰ ਯਾਦ ਨਹੀਂ ਗੇ।
ਅੱਛਾ ਜੀ।
ਹੈਂ, ਇੱਕ ਦੀਪੀ ਤੇ ਇੱਕ ਮਣੀ ਆ।
ਅੱਛਾ ਜੀ।
ਇਹ ਇਹਦੀ ਗੱਡੀ ਚਲਾਉਂਦਾ, ਮੱਖਣ ਸਿੰਘ ਦਾ ਨਾਮ ਮੁੰਡੇ ਦਾ।
ਅੱਛਾ ਜੀ।
ਕੁੜੀਆਂ ਦੀ ਕਿੰਨੀ ਕੁ ਉਮਰ ਹੋਊਗੀ?
ਉਹਨਾਂ ਦੀ ਇੱਕ ਦੀ 22 ਸਾਲ, ਇੱਕ 20 ਕੁ ਸਾਲ ਦੀ ਆ,
ਤੇ ਅੰਕਲ ਜੀ, ਜਿਹਦਾ
ਅਨਮੈਰਿਡ ਹੀ ਨੇ ਹਲੇ ਦੋਨੋਂ।
ਅਨਮੈਰਿਡ ਆ।
ਮਰਡਰ ਹੋਇਆ ਉਹ ਕੰਮ ਕੀ ਕਰਦਾ, ਕੀ ਨਾਮ ਉਹਦਾ?
ਉਹਦਾ ਨਾਂ ਸੁਖਵਿੰਦਰ ਸਿੰਘ ਬਬਲੂ ਆ, ਉਹ ਟੈਂਪੂ ਚਲਾਉਂਦਾ ਪਲਾਗੋ, ਮੱਖਣ ਸਿੰਘ ਦਾ ਟੈਂਪੂ ਆ।
ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਮੈਰਿਡ ਆ ਜੀ ਉਹ ਉਰੇ?
ਨਹੀਂ, ਅਨਮੈਰਿਡ ਆ। ਆਹ ਘਰ ਉਹਦਾ, ਉਹ ਇਕੱਲਾ ਰਹਿੰਦਾ, ਨਾਲ
ਕੱਲਾ ਕੱਲਾ ਹੀ ਰਹਿੰਦਾ ਸੀ ਜੀ ਇੱਥੇ?
ਕਿੰਨੇ ਕਿੰਨੇ ਕੁ ਟਾਈਮ ਤੋਂ ਉਰੇ ਰਹਿ ਰਹੇ ਹੋ?
ਉਹਦਾ ਭਰਾ ਵਾ। ਇਹ ਤਕਰੀਬਨ 30-35 ਸਾਲ ਤੋਂ, ਜਦੋਂ ਦੀ ਇਹ ਜਗ੍ਹਾ ਵਿਕੀ ਆ ਉਦੋਂ ਦਾ ਹੀ ਉਹਦੇ ਪਿਓ ਨੇ ਮਕਾਨ ਲਿਆ ਸੀ।
ਅੱਛਾ ਜੀ, ਤੇ ਇਹ ਜਿਹੜੀ ਥਾਪੀ ਮਾਰੀ ਹੈ ਉਹ ਦੋ ਕੁੜੀਆਂ ਨੇ ਮਾਰੀ ਹੈ?
ਦੋ ਕੁੜੀਆਂ ਨੇ ਮਾਰੀ ਆ। ਉਹ ਤਾਂ ਬਾਪ ਜਿਹੜਾ ਸੀ ਉਹ ਥੱਲੇ ਸੀ, ਇਹ ਮੁੰਡਾ ਉੱਪਰ ਸੀ।
ਅੱਛਾ ਜੀ। ਅੱਛਾ ਜੀ।
ਇਹ ਆਪਸ ਵਿੱਚ ਲੜ ਰਹੇ ਸੀ, ਇਹ ਛਡਾ ਰਹੇ ਸੀ ਮਲਕੀਤ ਸਿੰਘ, ਮੱਖਣ ਸਿੰਘ ਹੁਣੀ ਲੱਗੋ ਛਡਾ ਰਹੇ ਆ।
ਠੀਕ ਹੈ ਜੀ। ਅੱਛਾ ਜੀ।
ਮੈਂ ਤੇ ਪੈਲਸ ਵਿੱਚ ਵਿਆਹ ਵਿੱਚ ਸੀ, ਮੈਨੂੰ ਤੇ ਇਹਨਾਂ ਨੇ ਹੁਣ ਜਾਂਦਿਆਂ ਉੱਥੇ ਜਾ ਕੇ ਲਿਆ।
ਅੱਛਾ ਜੀ। ਅੱਛਾ ਜੀ।
ਅਸੀਂ ਹੁਣ ਉਹਦੀ ਜਿਹੜੀ ਡੈੱਡ ਬੋਡੀ ਨੇ ਗਰੇਵਾਲ ਨੇ ਸਾਨੂੰ ਜਵਾਬ ਦੇ ਦਿੱਤਾ ਸੀ।
ਤੇ ਮੌਕੇ 'ਤੇ ਡੈਥ ਹੋ ਗਈ ਸੀਗੀ?
ਇੱਥੇ ਮੌਕੇ ਤੇ ਅਸੀਂ ਗਰੇਵਾਲ ਤੇ ਖੜੇ, ਉਹਨਾਂ ਨੇ ਜਵਾਬ ਦੇ ਦਿੱਤਾ।
ਅੱਛਾ ਜੀ।
ਸਿਵਲ 'ਚ ਖੜੇ ਉਹਨਾਂ ਨੇ ਸਾਰੇ ਜਦੋਂ ਚੈੱਕ ਕੀਤਾ, ਉਹ ਕਹਿੰਦੇ ਨਹੀਂ, ਡੈੱਡ ਆ।
ਤੇ ਪੁਲਿਸ ਨੂੰ ਇਤਲਾਹ ਕਿੰਨੀ ਦੇਰ ਤੋਂ ਬਾਅਦ ਕੀਤੀ ਜੀ?
ਉਹ ਉਹਨਾਂ ਨੇ ਇਤਲਾਹ ਕੀਤੀ ਹੈ ਜੀ ਉੱਥੋਂ ਸਿਵਲ ਵਾਲਿਆਂ ਨੇ।
ਸਿਵਲ ਵਾਲਿਆਂ ਨੇ? ਅੱਛਾ ਜੀ।
ਇਹ ਤਾਂ ਅਸੀਂ ਫਟਾਫਟ ਹਸਪਤਾਲ ਹੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਤੇ ਕਿੰਨੀ ਉਮਰ ਸੀ ਜੀ ਬੰਦੇ ਦੀ?
ਇਹਦੀ ਤਕਰੀਬਨ 38 ਤੋਂ 40 ਦੇ ਵਿਚਕਾਰ ਆ, 40 ਕੁ ਸਾਲ।
ਅੱਛਾ ਜੀ। ਤੇ ਪਹਿਲਾਂ ਵੀ ਕਦੀ ਕੋਈ ਇੱਦਾਂ ਦੀ ਗੱਲ ਹੋਈ ਲੜਾਈ ਝਗੜੇ ਦੀ?
ਨਹੀਂ, ਪਹਿਲਾਂ ਇਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਹੁੰਦਾ, ਬਸ ਇਹ ਇਕੱਲਾ ਰਹਿੰਦਾ।
ਇਹ ਉਰੇ ਇਕੱਲਾ ਹੀ ਰਹਿੰਦਾ ਸੀ ਜੀ?
ਮਕਾਨ ਉਹਦਾ ਆ, ਉਹਦੇ ਨਾਲ ਭਰਾ ਦਾ ਮਕਾਨ ਆ, ਤੇ ਭਰਾ ਨੇ ਪਹਿਲਾਂ ਸਾਰੇ ਮਕਾਨ ਦੀ ਆਪਣੇ ਨਾਲ ਰਜਿਸਟਰੀ ਕਰਾ ਲਈ ਸੀ।
ਅੱਛਾ ਜੀ। ਤੇ ਭਰਾ ਮੌਕੇ 'ਤੇ ਸੀਗਾ ਉਦੋਂ?
ਭਰਾ ਮੌਕੇ ਤੇ ਸੀ, ਉਹ ਕਹਿੰਦਾ ਵੀ ਮੇਰੇ ਵਾਸਤੇ ਮਰ ਗਿਆ, ਕਿਉਂਕਿ ਉਹਨੇ ਹਿੱਸਾ ਲੈ ਲਿਆ ਨਾ ਆਪਣਾ।
ਅੱਛਾ ਜੀ।
ਪਹਿਲਾਂ ਇਹਨੇ ਹਿੱਸਾ ਸਾਰੀ ਰਜਿਸਟਰੀ ਇਹਨੇ ਕਰਾ ਲਈ ਸੀ ਭਰਾ ਨੇ।
ਜੀ।
ਹੁਣ ਅਸੀਂ ਮਹੱਲੇ ਵਾਲਿਆਂ ਨੇ ਰਲ ਕੇ ਤੇ ਇਹਨੂੰ ਅਸੀਂ ਇਹਦਾ ਹਿੱਸਾ ਦਵਾਤਾ ਸੀ।
ਤੇ ਜਿਨ੍ਹਾਂ ਨੇ ਮਰਡਰ ਕੀਤਾ ਉਹ ਫਰਾਰ ਹੈ ਜੀ, ਭੱਜ ਗਏ ਸੀ ਸਾਰੇ?
ਉਹ ਹੁਣ ਘਰੋਂ ਅਸੀਂ ਅਜੇ ਹੁਣ ਆ ਰਹੇ ਹਸਪੀਟਲ ਤੋਂ, ਅਜੇ ਦੇਖਦੇ ਹਾਂ ਹੁਣ
ਜੀ।
ਅੱਛਾ ਜੀ।
ਵੀ ਇੱਥੇ ਕਿ ਨਹੀਂ।
ਠੀਕ।
ਠੀਕ ਹੈ।
ਬਾਕੀ ਉਹਦੀਆਂ ਭੈਣਾਂ ਦੋ ਨੇ ਵਿਆਹੀਆਂ ਨੇ, ਉਹਨਾਂ ਨੂੰ ਇਤਲਾਹ ਕਰਤੀ ਆ, ਉਹ ਸਵੇਰੇ ਆਉਣਗੀਆਂ, ਜੋ ਉਹਨਾਂ ਦੀ ਕਾਰਵਾਈ ਕਰਨੀ ਹੋਏਗੀ ਉਸ ਹਿਸਾਬ ਨਾਲ ਅਸੀਂ ਚੱਲਾਂਗੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਉਹ ਵੀ ਗਰੀਬ ਪਰਿਵਾਰ ਆ, ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਉਹਨਾਂ ਨਾਲ ਵੀ ਨਜਾਇਜ਼ ਹੋਵੇ।
ਠੀਕ ਹੈ ਜੀ। ਮਤਲਬ ਜਿਹੜਾ ਕਾਰਨ ਸੀ ਉਹ ਮਾਮੂਲੀ ਗੱਲ ਸੀਗੀ, ਉਹ ਕਤਲ ਤੱਕ ਪਹੁੰਚ ਗਈ।
ਮਾਮੂਲੀ ਗੱਲ ਸੀ, ਕਤਲ ਤੱਕ ਪਹੁੰਚ ਗਈ। ਦੋ ਕਤਲ ਹੋਏ ਨੇ ਅੱਜ, ਇੱਕ ਹੋਰ ਹੋਇਆ ਇੱਧਰ।
ਜੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।